ਇਹ ਗੁਰੂ ਖਾਲਸੇ ਦਾ ਪ੍ਰਤਾਪ ਹੀ ਦੁਨੀਆ ਤੋਂ ਵੱਖਰਾ ਆ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਬਚਨ ਸੁਣੀਏ, ਪੜ੍ਹੀਏ, ਉਹਨਾਂ ਵਿੱਚ ਮਹਾਰਾਜ ਨੇ ਬੜੀ ਸਪਸ਼ਟ, ਬਿਲਕੁਲ ਸਿੱਧੀ ਗੱਲ ਕਹੀ ਹੈ, ਸਿੱਧਾ ਬਚਨ ਕਿਹਾ। ਮਹਾਰਾਜ ਦਾ ਬਚਨ ਹੈ, ਕਰੂੰ ਖਾਲਸਾ ਪੰਥ ਤੀਸਰ ਪ੍ਰਵੇਸ਼ਾ, ਜਗਹਿ ਸਿੰਘ ਜੋਧੇ ਧਰੇ ਨੀਲ ਭੇਸਾ। ਇਹ ਸਤਿਗੁਰੂ ਸਾਹਿਬ ਜੀ ਦੇ ਖਾਲਸੇ ਦਾ ਸਰੂਪ ਹੈ। ਸਤਿਗੁਰੂ ਸਾਹਿਬ ਜੀ ਦੇ ਖਾਲਸੇ ਨੂੰ ਮਹਾਰਾਜ ਨੇ ਨੀਲਾ ਰੰਗ ਹੀ ਕਿਉਂ ਦਿੱਤਾ ਭਲਾ? ਨਿਸ਼ਾਨ ਵੀ ਨੀਲਾ, ਪਾਣੀ ਦਾ ਰੰਗ ਵੀ ਨੀਲਾ, ਅਸਮਾਨ ਦਾ ਰੰਗ ਵੀ ਨੀਲਾ। ਇਹਨਾਂ ਸਾਰੀਆਂ ਗੱਲਾਂ ਦਾ ਮਤਲਬ ਇਹ ਆ, ਜਿਵੇਂ ਅਸਮਾਨ ਨੀਲਾ ਨਾ, ਉਹ ਸਾਰਿਆਂ ਤੇ ਸਾਂਝੀਵਾਲਤਾ ਨਾਲ ਵਰਸਦਾ ਨਾ। ਜੇ ਗਰਮੀ ਜਾਂ ਸੂਰਜ ਦਾ ਪ੍ਰਤਾਪ ਹੈ ਤੇ ਸਾਰਿਆਂ ਤੇ ਬਰਾਬਰਤਾਈ ਦਾ, ਤੇ ਜੇ ਮੀਂਹ ਆਉਂਦਾ ਤੇ ਉਹ ਵੀ ਤਗੜੇ ਮਾੜੇ ਵੱਲ ਵੇਖ ਕੇ ਤੇ ਨਹੀਂ ਵਰਸਦਾ, ਸਾਰਿਆਂ ਨਾਲ ਬਰਾਬਰ ਹੀ ਚੱਲਦਾ ਨਾ। ਉਸ ਤਰੀਕੇ ਨਾਲ ਗੁਰੂ ਕਾ ਖਾਲਸਾ ਜਿਹੜਾ ਹੈ, ਇਹ ਵੀ ਸਰਬ ਸਾਂਝੀਵਾਲਤਾ ਦਾ ਪ੍ਰਤੀਕ ਆ। ਖਾਲਸੇ ਦਾ ਬਣ, ਖਾਲਸੇ ਦਾ ਨਿਸ਼ਾਨ, ਖਾਲਸੇ ਦਾ ਕਿਰਦਾਰ, ਖਾਲਸੇ ਦਾ ਰੂਪ ਰੇਖ, ਇਹ ਸਾਰਾ ਕੁਝ ਜਿਹੜਾ ਆ ਖਾਲਸਾ ਜੀ ਕਲਗੀਧਰ ਸਾਹਿਬ ਦੀ ਬਖਸ਼ਿਸ਼ ਦੁਆਰਾ ਹੈ ਆ। ਤੇ ਉਹ ਤੁਸੀਂ ਦਰਸ਼ਨ ਕਰ ਹੀ ਰਹੇ ਹੋ। ਗੁਰੂ ਕੇ ਨਿਸ਼ਾਨ ਝੂਲਦੇ ਨੇ, ਗੁਰੂ ਕੀਆਂ ਫੌਜਾਂ ਸਜਦੀਆਂ ਨੇ, ਮਹੱਲੇ ਖੇਡਦੀਆਂ, ਘੋੜਿਆਂ ਤੇ ਚੜ੍ਹਦੀਆਂ, ਬੜੀ ਸਤਿਗੁਰੂ ਦੀ ਕਿਰਪਾ ਵਰਤਦੀ ਹੈ।